ਤੁਸੀਂ ਦੇਖ ਰਹੇ ਹੋ Time News Punjab ਤੇ ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਜਿਹੜੀ ਤੁਸੀਂ ਇਹ ਡਰੇਨ ਦੇਖ ਰਹੇ ਹੋ, ਇਹ ਡਰੇਨ ਹੈਗੀ ਹੈ ਪਿੰਡ ਕੱਚਾ ਕਾਲੇ ਵਾਲਾ, ਜਿਹਨੂੰ ਕਿ ਪੂਰਾ ਨਾਂ ਕਾਲਾ ਸਿੰਘ ਵਾਲਾ ਵੀ ਕਿਹਾ ਜਾਂਦਾ ਹੈ, ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਇਹ ਲੱਧੂ ਵਾਲੇ ਦੇ ਨੇੜੇ ਪਿੰਡ ਪੈਂਦਾ ਇਹ। ਤੇ ਜੇ ਗੱਲ ਕੀਤੀ ਜਾਵੇ ਇਹਦੀ ਸਫਾਈ ਦੀ, ਤੇ ਝੋਨੇ ਤੁਸੀਂ ਦੇਖ ਲਓ, ਅੱਜ ਤਰੀਕ ਹੈਗੀ ਹੈ 15 ਸਤੰਬਰ। 15 ਸਤੰਬਰ ਦੇ ਦਿਨ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਹੁਣ ਸਫਾਈ ਚੱਲ ਰਹੀ ਹੈ। ਇੱਥੇ ਤਾਂ ਉਹ ਗੱਲ ਬਣ ਗਈ ਕਿ ਕਹਿੰਦੇ ਹੁੰਦੇ ਆ, ਤੀਆਂ ਮਗਰੋਂ ਗੁੱਡੀਆਂ ਫੂਕਣ ਦਾ ਕੀ ਫਾਇਦਾ। ਇਹ ਤੀਆਂ ਤੋਂ ਮਗਰੋਂ ਹੁਣ ਗੁੱਡੀਆਂ ਫੂਕੀਆਂ ਜਾ ਰਹੀਆਂ ਪੰਜਾਬ ਸਰਕਾਰ ਦੇ ਪ੍ਰਬੰਧਾਂ ਦੀਆਂ। ਦੇਖੋ, ਜਦੋਂ ਪਾਣੀ ਆ ਕੇ ਹਟ ਗਏ, ਹੜ੍ਹ ਆ ਕੇ ਹਟ ਗਏ, ਹੜ੍ਹ ਹੁਣ ਸਥਿਤੀ ਜਿਹੜੀ ਸਮਾਨਿਆ ਹੋ ਗਈ ਹੈ ਤੇ ਹੁਣ ਜਿਹੜੀ ਹੈ ਸੇਮ ਨਾਲੀਆਂ ਦੀ, ਡਰੇਨਾਂ ਦੀ ਸਫਾਈ ਕਰਨ ਲੱਗੀ ਹੋਈ ਹੈ ਕ੍ਰੇਨ। ਤੁਸੀਂ ਆਪ ਦੇਖੋ ਕਿ ਹੁਣ ਸਫਾਈ ਕਰਨ ਵਾਸਤੇ ਕ੍ਰੇਨ ਪਹੁੰਚ ਚੁੱਕੀ ਹੈ, ਜਦੋਂ ਕਿ ਹੁਣ ਹੜ੍ਹ ਵੀ ਆ ਗਏ, ਪਾਣੀ ਵੀ ਚਲੇ ਗਏ, ਪਾਣੀ ਥੱਲੇ ਵੀ ਬੈਠ ਗਿਆ, ਲੇਕਿਨ ਜਿਹੜੀ ਹੁਣ ਸਫਾਈਆਂ ਕਰਨ ਵਾਸਤੇ ਮਸ਼ੀਨਾਂ ਲਾਈਆਂ ਗਈਆਂ। ਕੀ ਕਹੋਗੇ ਤੁਸੀਂ ਇਸ ਬਾਰੇ ਪੰਜਾਬ ਸਰਕਾਰ ਨੂੰ? ਕਮੈਂਟ ਬਾਕਸ ਵਿੱਚ ਜ਼ਰੂਰ ਲਿਖ।